ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਬਾਠ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਅੱਜ ਦੀ ਵੀਡੀਓ ਦੇ ਵਿੱਚ ਮਿੱਤਰੋ ਆਪਾਂ ਨਾਲ ਦਾ ਕ੍ਰੋਸ ਹੈ। ਸੋ ਬਾਈ ਭੋਲੇ ਦੇ ਘਰੋਂ ਆਪਾਂ ਮਿੱਤਰੋ ਵੀਡੀਓ ਬਣਾ ਰਹੇ ਹਾਂ। ਇੱਕ ਵਾਰੀ ਆਪਾਂ ਤੁਹਾਨੂੰ ਥਣ ਲੇਵੇ ਦੀ ਦਿਖਾ ਦਈਏ ਬਣਤਰ। ਥਣ ਲੇਵੇ ਦੀ ਮਿੱਤਰੋ ਸਾਫ਼ ਹੈ ਤੇ ਸੂਣ ਦੇ ਬਿਲਕੁਲ ਨੇੜੇ ਆ।
ਤੋਰ ਕੇ ਮੜੀ।
ਹਾਂ, ਤੋੜ ਦੇ ਜੇ ਕੋਈ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ, ਉਸ ਤੋਂ ਬਾਅਦ ਕਰਾਂਗੇ ਗੱਲਬਾਤ। ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ। ਸੋ ਲਗਾਤਾਰ ਆਪਣੀਆਂ ਮਿੱਤਰੋ ਵੀਡੀਓ ਆ ਰਹੀਆਂ ਨੇ। ਜਿਹੋ ਜਿਹਾ ਤੁਹਾਨੂੰ ਪਸ਼ੂ ਦੀ ਲੋੜ ਹੈ ਤਾਂ ਸਾਡੀ ਵੀਡੀਓ ਦੇਖ ਕੇ ਮਿੱਤਰੋ ਤੁਸੀਂ ਖਰੀਦ ਸਕਦੇ ਹੋ। ਤੇ ਤੋਰ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਨਾਲ ਕਰੋ ਸੰਪਰਕ ਤੇ ਪੂਰੀ ਡਿਟੇਲ ਆਪਾਂ ਇਸ ਗਾਂ ਦੀ ਲੈਂਦੇ ਹਾਂ। ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ। ਹਾਂ ਬਾਈ ਭੋਲਾ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ।
ਬਠਿੰਡਾ।
ਹਾਂਜੀ, ਤਹਿਸੀਲ ਥਾਣਾ।
ਠੀਕ ਹੈ, ਤਹਿਸੀਲ ਨਥਾਣਾ ਹਨਾ।
ਹਾਂ,
ਤੇ ਅੱਜ ਆਪਾਂ ਜਿਹੜੀ ਇਹ ਗਾਂ ਦਿਖਾ ਰਹੇ ਹਾਂ, ਕਿਹੜਾ ਸੂਆ ਜੀ ਦਾ?
ਤੀਜਾ ਸੂਆ ਜੀ।
ਤੀਜਾ ਸੂਆ।
ਹਾਂ, ਹੁਣ ਉਹ ਘੰਟਾ ਦੋ ਘੰਟੇ ਨੂੰ ਹੋਰ ਕਿੰਨਾ ਟਾਈਮ ਲੈਣਾ ਜੀ?
ਕਦੋਂ ਕੁ ਸੂਣੀ ਹੈ? ਠੀਕ ਹੈ, ਮਡਾਂਡੀ ਫੁੱਟ ਗਈ।
ਹਾਂਜੀ,
ਠੀਕ ਹੈ, ਤੇ ਕੀ ਮੁੱਲ ਕਰਤਾ ਜੀ ਆਪਾਂ ਇਹਦਾ?
ਸੱਠ ਹਜ਼ਾਰ ਕਰਦੇ ਹਾਂ, ਕਰਦਾ ਮੌਕੇ ਦਾ ਥੋੜਾ ਘਣਾ ਜਾਇਜ਼ ਹੀ ਹੈ ਜੀ।
ਮਾਣ ਤਾਣ ਜੀ। ਠੀਕ ਹੈ, ਤੇ ਫੋਨ ਨੰਬਰ ਜੀ? ਸੱਤਰ ਇੱਕ ਚੁਹੱਤਰ
ਤਰੇਹਠ ਨੌ ਸੌ ਛਿਹੱਤਰ, ਤਰੇਹਠ ਨੌ ਸੌ ਚੁਹੱਤਰ, ਸਤੱਤਰ ਇੱਕ ਸੌ ਚੁਹੱਤਰ, ਤਰੇਹਠ ਨੌ ਸੌ ਚੁਹੱਤਰ,
ਇੱਕ ਦੁਬਾਰੇ ਦੁਬਾਰੇ ਬੋਲੋ ਜੀ। ਹਾਂਜੀ, ਸਤੱਤਰ ਇੱਕ ਚੁਹੱਤਰ ਤਰੇਹਠ ਨੌ ਸੌ ਚੁਹੱਤਰ।
ਚੁਹੱਤਰ। ਹਾਂਜੀ।
ਸੋ ਜੇਕਰ ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।